ਬੀਜੇਪੀ ਆਗੂ ਕਿਸਾਨ ਵਿੰਗ ਦੇ ਸਰਦਾਰ ਮੱਖਣ ਸਿੰਘ ਧਨੌਲਾ, ਤੇ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਇਹ ਪ੍ਰਧਾਨ ਜੀ, ਇਹ ਕਾਹਦਾ ਧਰਨਾ ਚੱਲ ਰਿਹਾ ਜੀ?
ਇਹ ਇੱਥੇ ਜਿਹੜੇ ਅ, ਸੈਂਟਰ ਗਵਰਨਮੈਂਟ ਵੱਲੋਂ ਨਾ ਜਿਹੜੇ ਅ, ਮਕਾਨਾਂ ਦੇ ਕੱਚੇ ਘਰਾਂ ਨੂੰ ਗਰੀਬ ਪਬਲਿਕ ਨੂੰ ਪੈਸੇ ਦਿੱਤੇ ਜਾਂਦੇ ਨੇ ਡੇਢ ਡੇਢ ਲੱਖ ਰੁਪਈਆ, ਉਹ ਸਾਰੀ ਇੱਥੇ ਧਨੌਲੇ ਦੀ ਜਿਹੜੀ ਨਗਰ ਕੌਂਸਲ ਹੈ ਉਹਦੇ 'ਚ ਪੈਸੇ ਆਏ ਹੋਏ ਨੇ। ਇਹ ਸਾਰੇ ਕੁਝ ਬੇਘਰੇ ਜਿਨ੍ਹਾਂ ਦੇ ਛੱਤ ਨਹੀਂ ਹੈ, ਉਹਨਾਂ ਨੂੰ ਸੈਂਟਰ ਗਵਰਨਮੈਂਟ ਨੇ ਬੜੀ ਵੱਡੀ ਇਹ ਇੱਕ ਸੁਵਿਧਾ ਹੈ, ਸਕੀਮ ਹੈ, ਉਹਦੇ ਤਹਿਤ ਪੈਸੇ ਦਿੱਤੇ ਹੋਏ ਨੇ। ਉਹ ਪੇਮੈਂਟ ਇੱਥੇ ਆਈ ਹੋਈ ਹੈ। ਉਹਦੇ 'ਚ ਇਹਨਾਂ ਨੂੰ ਮਤਲਬ ਜਿਹੜੀ ਇੱਥੇ ਨਗਰ ਕੌਂਸਲ ਹੈ ਜਾਂ ਮੈਂ ਕਹੂੰਗਾ ਪੰਜਾਬ ਸਰਕਾਰ ਹੈ, ਸਾਰੀ ਐਡਮਿਨਿਸਟ੍ਰੇਸ਼ਨ ਜਿਹੜੀ ਜ਼ਿਲ੍ਹੇ ਦੀ ਹੈਗੀ ਹੈ, ਉਹਨਾਂ ਨੂੰ ਸਾਰਿਆਂ ਨੂੰ ਇਹ ਚਾਹੀਦਾ, ਇਹਨਾਂ ਦੇ ਇਹਨਾਂ ਨੂੰ ਜਲੀਲ ਕੀਤਾ ਜਾਂਦਾ ਹੈ। ਕੁਝ ਲੋਕ ਇੱਥੇ ਪਤਾ ਲੱਗਿਆ ਵੀ ਉਹ ਜਿਹੜੇ ਪੈਸੇ ਨੇ ਅ, ਉਹਨਾਂ 'ਚੋਂ ਵੀ ਉਹਨਾਂ ਨੇ ਕਮਿਸ਼ਨ ਕਰਕੇ ਪੈਸੇ ਵੀ ਉਹ ਗਰੀਬਾਂ ਤੋਂ ਲਈ ਜਾਂਦੇ ਆ, ਕੋਈ ਪੰਜ ਹਜ਼ਾਰ ਲੈ ਗਿਆ, ਕੋਈ ਦਸ ਹਜ਼ਾਰ ਲੈ ਗਿਆ, ਤੁਹਾਡੇ ਪੈਸੇ ਪਵਾ ਦੇਣਗੇ, ਜਦ ਕਿ ਇਸ ਗੱਲ ਤੇ ਪੂਰੀ ਜ਼ੀਰੋ ਟੋਲਰੈਂਸ ਹੈ। ਉਹਦੇ 'ਚ ਸੈਂਟਰ ਗਵਰਨਮੈਂਟ ਸਿੱਧੇ ਉਹਦੇ ਅਕਾਊਂਟ 'ਚ ਪੈਸੇ ਪਾਉਂਦੀ ਹੈ ਜਿਹੜੇ ਗਰੀਬ ਬੰਦੇ ਨੂੰ ਇਹ ਪੈਸੇ ਦੇਣੇ ਨੇ ਜਿਨ੍ਹਾਂ ਦੇ ਮਕਾਨ ਹੈ ਨਹੀਂ, ਕੱਚੇ ਘਰ ਨੇ, ਔਰ ਉਹਨਾਂ ਨੂੰ ਅਸੀਂ ਪੈਸੇ ਜਿਹੜੇ ਗਵਰਨਮੈਂਟ ਨੇ ਦਿੱਤੇ ਨੇ, ਅ, ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਨੇ, ਔਰ ਇੱਥੋਂ ਦੇ ਜਿਹੜੇ ਸਾਡੇ ਇੰਚਾਰਜ ਨੇ ਉਹ ਸਰਦਾਰ ਕੇਵਲ ਸਿੰਘ ਢਿੱਲੋਂ। ਜੇ ਇਹ ਗੱਲ ਇਸ ਤਰ੍ਹਾਂ ਚੱਲਦੀ ਰਹੀ ਤੇ ਲੋਕਾਂ ਨੂੰ ਐ ਜਲੀਲ ਹੁੰਦੇ ਰਹੇ ਤਾਂ ਅਸੀਂ ਇਹਨੂੰ ਆਉਣ ਵਾਲੇ ਦਿਨਾਂ 'ਚ ਵੱਡੇ ਵੱਡੇ ਪੱਧਰ ਤੇ ਧਰਨੇ ਨੂੰ ਲੈ ਕੇ ਜਾਵਾਂਗੇ ਔਰ ਪੰਜਾਬ ਸਰਕਾਰ ਦੇ ਖਿਲਾਫ, ਇੱਥੋਂ ਦੀ ਨਗਰ ਕੌਂਸਲ ਦੇ ਖਿਲਾਫ, ਇੱਥੋਂ ਦੇ ਈਓ ਦੇ ਖਿਲਾਫ ਅਸੀਂ ਇਹ ਬੜਾ ਵੱਡਾ ਇਸ ਗੱਲ ਨੂੰ ਬਣਾਵਾਂਗੇ। ਇਹ ਇਸ਼ੂ ਬਣੂਗਾ ਆਉਣ ਵਾਲੇ ਦਿਨਾਂ 'ਚ। ਇਸ ਗੱਲ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਔਰ ਜਿਹੜੇ ਗਰੀਬ ਲੋਕਾਂ ਦੇ ਪੈਸੇ ਇਹ ਆਏ ਹੋਏ ਨੇ, ਇਹਨਾਂ ਨੂੰ ਤੁਰੰਤ ਉਹਨਾਂ ਦੇ ਖਾਤਿਆਂ 'ਚ ਕਨਵਰਟ ਕਰਨਾ ਚਾਹੀਦਾ ਔਰ ਲੋਕਾਂ ਨੂੰ ਉਹਨਾਂ ਦੀ ਜਿਹੜੀ ਸੈਂਟਰ ਗਵਰਨਮੈਂਟ ਨੇ ਛੱਤ ਜਿਹੜੀ ਮੁਹੱਈਆ ਕਰਾਈ ਹੈ, ਉਹ ਛੱਤ ਦੇਣੀ ਚਾਹੀਦੀ ਹੈ। ਜੇ ਇਸ ਤਰ੍ਹਾਂ ਨਾ ਹੋਇਆ, ਫਿਰ ਆਉਣ ਵਾਲੇ ਦਿਨਾਂ 'ਚ ਇਹ ਇਸ ਗੱਲ ਨੂੰ ਅਸੀਂ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ।
ਸੋਨੂੰ ਪ੍ਰਧਾਨ ਜੀ, ਨਹੀਂ ਲੱਗ ਰਿਹਾ ਵੀ ਇਹ ਆਟੇ 'ਚ ਨੂਣ ਮਿਲਾਉਣਾ ਕਰ ਰਹੇ ਨੇ ਜਾਂ ਫਿਰ ਇਹ
ਗੱਲ ਕਹੀ ਹੈ ਉਹ ਬਿਲਕੁਲ ਤੁਸੀਂ ਆਟੇ 'ਚ ਲੂਣ ਵਾਲੀਆਂ ਗੱਲਾਂ ਜਾਂ ਜਿਹੜੀਆਂ ਗਰੀਬ ਲੋਕਾਂ ਨੂੰ ਜਿਵੇਂ ਆਪਾਂ ਕਹਿੰਦੇ ਆ ਵੀ ਤੁਸੀਂ ਇਹ ਸਾਨੂੰ ਕੁਛ ਨਾ ਕੁਛ ਕਮਿਸ਼ਨ ਦਿਓ, ਵਿੱਚੋਂ ਉਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ। ਕਮਿਸ਼ਨ ਤੋਂ ਬਾਅਦ ਜਿਹੜੇ ਲੋਕ ਇਹਨਾਂ ਦੇ ਅ, ਪ- ਚਰਨੀ ਪੈਂਦੇ ਨੇ ਆ ਕੇ ਜਾਂ ਜਿਹੜੇ ਲੋਕ ਇਹਨਾਂ ਨੂੰ ਇਹ ਗਰੀਬਾਂ ਨੂੰ ਮਤਲਬ ਜਲੀਲ ਕਰਦੇ ਨੇ ਔਰ ਉਹਨਾਂ ਤੋਂ ਫਿਰ ਉਹ ਜਲੀਲ ਤੋਂ ਬਾਅਦ ਫਿਰ ਉਹਨਾਂ ਤੋਂ ਪੈਸੇ ਲੈਂਦੇ ਨੇ, ਕਮਿਸ਼ਨ ਲੈਂਦੇ ਨੇ, ਫਿਰ ਲੈ ਕੇ ਇਸ ਤਰ੍ਹਾਂ ਜਿਹੜਾ ਇਹ ਪੈਸੇ ਦੇਣ ਲੈਣ ਜਿਹੜਾ ਉਹ ਚੱਲਦਾ ਹੈਗਾ। ਇੱਥੋਂ ਦੇ ਜਿਹੜੇ ਲੋਕ ਚੰਗੇ ਨੇ, ਜਿਹੜੇ ਚੰਗਾ ਪ੍ਰਸ਼ਾਸਨ ਇੱਥੇ ਲੋਕਾਂ ਨੂੰ ਦਿੰਦੇ ਸੀ, ਪੈਸੇ ਵੰਡ ਕਰਦੇ ਸੀ, ਗਰੀਬ ਲੋਕਾਂ ਦੀ ਮਦਦਗਾਰ ਸੀਗੇ, ਉਹ ਮੁਲਾਜ਼ਮਾਂ ਨੂੰ ਵੀ ਇਹ ਬਦਲ ਦਿੰਦੇ ਨੇ। ਉਹ ਮੁਲਾਜ਼ਮ ਵੀ ਇਹਨਾਂ ਨੇ ਚੇਂਜ ਕਰਤੇ ਤਾਂ ਕਿ ਇਹਨਾਂ ਨੂੰ ਜਲੀਲ ਕਰਕੇ ਇਹਨਾਂ ਨੂੰ ਮਤਲਬ ਜਿੱਲਤ ਭਰਿਆ ਜੀਵਨ ਦੇਣ ਦੇ ਵਿੱਚ ਇਹਨਾਂ ਦਾ ਵੱਡਾ ਜਿਹੜਾ ਹੈਗਾ ਉਹ ਯੋਗਦਾਨ ਹੈ। ਉਹ ਇੱਥੋਂ ਦੀ ਨਗਰ ਕੌਂਸਲ ਹੈ, ਐਡਮਿਨਿਸਟ੍ਰੇਸ਼ਨ ਸਾਰੀ ਜਿਹੜੀ ਹੈਗੀ ਆ, ਉਹ ਇਸ ਗੱਲ ਤੇ ਗੌਰ ਕਰੇ, ਇਸ ਗੱਲ ਦਾ ਨੋਟਿਸ ਲਵੇ ਔਰ ਗਰੀਬ ਲੋਕਾਂ ਦੇ ਜਿਹੜੇ ਖਾਤੇ ਨੇ ਉਹਨਾਂ 'ਚ ਪੈਸੇ ਜਾਣ ਤਾਂ ਕਿ ਉਹ ਆਪਦੀ ਛੱਤ ਉਹਨਾਂ ਨੂੰ ਮਿਲ ਸਕੇ।
ਜੇ ਪ੍ਰਧਾਨ ਜੀ ਦਾ ਇੱਕ ਦੋ ਦਿਨਾਂ ਵਿੱਚ ਹੱਲ ਨਾ ਹੋਇਆ, ਫਿਰ ਤੁਸੀਂ ਕੀ ਐਕਸ਼ਨ ਲਓਗੇ?
ਹਾਂ, ਫਿਰ ਉਹੀ ਹੈ, ਫਿਰ ਅਸੀਂ ਇਹਦਾ ਤੇ ਵੱਡੇ ਪੱਧਰ ਤੇ ਕਾਲ ਦੇਵਾਂਗੇ ਸਾਰੀਆਂ ਜਥੇਬੰਦੀਆਂ ਨੂੰ, ਜਿਹੜੀਆਂ ਅ, ਸਮਾਜਿਕ ਤੌਰ ਤੇ ਅ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਅਸੀਂ ਕਹਾਂਗੇ, ਸਾਰੀਆਂ ਨੂੰ, ਸਾਰੇ ਬੀਜੇਪੀ ਨੂੰ ਕਹਾਂਗੇ ਔਰ ਇੱਥੋਂ ਦੀਆਂ ਹੋਰ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਫਿਰ ਵੱਡੇ ਪੱਧਰ ਤੇ ਡੀਸੀ ਸਾਹਿਬ ਦੇ ਜਾ ਕੇ ਧਰਨਾ ਦੇਵਾਂਗੇ।
ਧੰਨਵਾਦ ਜੀ।